ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਦੋਧੀ ਤੋਂ ਸਫ਼ਰ ਸ਼ੁਰੂ ਕਰਕੇ 1.83 ਲੱਖ ਕਰੋੜ ਦੇ ਮਾਲਕ ਬਣਨ ਵਾਲੇ Nirmal Singh Bhangoo ਦਾ ਆਖਰ ਦੁਖਦਾਈ ਅੰਤ ਹੋ ਗਿਆ ਹੈ। Nirmal Singh Bhangoo Tihar ਜੇਲ੍ਹ ਦੇ ਵਿੱਚ ਬੰਦ ਸਨ ਤਾਂ ਉਹਨਾਂ ਨੂੰ ਬੀਤੇ ਦਿਨੀ ਜਦੋਂ ਸਰੀਰਕ ਪਰੇਸ਼ਾਨੀ ਆਈ ਤਾਂ ਹਸਪਤਾਲ 'ਚ ਦਾਖਲ ਕਰਵਾਇਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਇਸ ਦੇ ਬਾਰੇ ਜਦੋਂ Nirmal Singh Bhangoo ਦੀ ਗੱਲ ਹੁੰਦੀ ਹੈ ਤਾਂ Nirmal Singh Bhangoo, ਜਿਨ੍ਹਾਂ ਦੇ ਕੇ ਉੱਤੇ 5.5 ਕਰੋੜ ਨਿਵੇਸ਼ਕਾਂ ਨੇ ਇੱਕ ਵੱਡਾ ਨਿਵੇਸ਼ ਕੀਤਾ ਸੀ ਤੇ ਉਹਨਾਂ ਦੀ ਜਿਹੜੀ ਕੰਪਨੀ ਸੀ ਪਰਲਸ ਗਰੁੱਪ, ਉਹਨਾਂ ਦੇ ਵਿੱਚ 45,000 ਕਰੋੜ ਦੀ ਠੱਗੀ ਮਾਰਨ ਦਾ ਦੋਸ਼ ਸੀ। ਜਦੋਂ ਲੋਕਾਂ ਨੇ ਇਹ ਕੰਪਨੀ ਦੇ ਵਿੱਚ ਪੈਸੇ ਲਾਏ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ 5 ਸਾਲਾਂ ਦੇ ਵਿੱਚ ਦੁੱਗਣੇ ਪੈਸੇ ਕਰਨ ਦਾ ਲਾਲਚ ਦਿੱਤਾ ਜਾਂਦਾ ਸੀ ਤੇ ਉਸ ਲਾਲਚ ਦੇ ਵਿੱਚ ਹੀ ਵੱਡੇ ਪੱਧਰ ਤੇ ਨਿਵੇਸ਼ਕਾਂ ਨੇ ਆਪਣੀ ਪੂੰਜੀ ਇਸ ਕੰਪਨੀ ਦੇ ਵਿੱਚ ਲਗਾ ਦਿੱਤੀ। ਤਾਂ ਇਸ ਪੂੰਜੀ ਨੂੰ ਜਦੋਂ ਉਹਨਾਂ ਨੇ ਲਗਾਇਆ ਸੀ ਤਾਂ ਉਹਨਾਂ ਨੂੰ ਵੱਡੀਆਂ ਆਸਾਂ ਅਤੇ ਉਮੀਦਾਂ ਸਨ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ ਤਿਵੇਂ-ਤਿਵੇਂ ਉਹਨਾਂ ਦੀਆਂ ਆਸਾਂ ਨੂੰ ਜਿਹੜਾ ਸੀ ਉਹ ਬੂਰ ਕਦੇ ਨਾ ਪਿਆ ਤੇ ਉਹਨਾਂ ਦੀਆਂ ਆਸਾਂ ਅਤੇ ਉਮੀਦਾਂ ਟੁੱਟਦੀਆਂ ਗਈਆਂ। ਤਾਂ ਆਖਰ ਜਿਹੜਾ ਸੀ ਇਹ ਮਾਮਲਾ ਪੁਲਿਸ ਪ੍ਰਸ਼ਾਸਨ ਕੋਲ ਪਹੁੰਚਿਆ, ਵੱਖ-ਵੱਖ ਜਾਂਚ ਏਜੰਸੀਆਂ ਕੋਲ ਪਹੁੰਚਿਆ, ਜਿਸ ਦੇ ਵਿੱਚ CBI ਨੇ ਮਾਮਲਾ ਵੀ ਦਰਜ ਕੀਤਾ ਤੇ ਇਸ ਦੀ ਜਾਂਚ ਵੀ ਕੀਤੀ। ਜਦੋਂ ਇਸ ਦੀ ਜਾਂਚ ਕੀਤੀ ਗਈ ਤਾਂ ਵੱਡੇ ਜਿਹੜੇ ਸੀ ਉਹ ਖੁਲਾਸੇ ਹੋਏ ਤੇ ਖੁਲਾਸਿਆਂ ਦੇ ਵਿੱਚ ਹੀ Nirmal Singh Bhangoo ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਉਹ ਇਸ ਵੇਲੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਸਨ। ਤਾਂ ਪਿਛਲੇ ਸਮੇਂ ਦੌਰਾਨ ਉਹਨਾਂ ਦੀ ਰਿਕਵਰੀ ਦੇ ਲਈ ਵੀ ਵੱਖ-ਵੱਖ ਚਾਰਾਜੋਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਸੀ ਤਾਂ ਜੋ ਜਿਹੜੇ ਨਿਵੇਸ਼ਕ ਨੇ ਉਹਨਾਂ ਨੂੰ ਪੈਸਾ ਦਿੱਤਾ ਜਾ ਸਕੇ। ਤਾਂ Nirmal Singh Bhangoo ਇੱਕ ਵੱਡਾ ਨਾਮ ਰਹੇ ਨੇ ਤੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ ਪੰਜਾਬ ਦੇ ਵਿੱਚ, ਉਸ ਸਮੇਂ ਦੌਰਾਨ ਵੀ Nirmal Singh Bhangoo ਐਡ ਦੇ ਉੱਤੇ ਕਾਫੀ ਪੈਸਾ ਖਰਚ ਕਰਦੇ ਸਨ। ਤਾਂ ਉਸ ਸਮੇਂ ਦੌਰਾਨ ਜਿਹੜਾ ਵਿਸ਼ਵ ਕਬੱਡੀ ਕੱਪ ਕਰਵਾਇਆ ਸੀ, ਉਸ ਦੇ ਵਿੱਚ ਵੀ ਉਹਨਾਂ ਨੇ ਪੈਸਾ ਲਗਾਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਸਮੇਂ ਦੌਰਾਨ ਵੀ ਕੁਝ ਅਜਿਹੇ ਕੰਮ ਕੀਤੇ ਸੀ ਜਿਸ ਦੇ ਕਰਕੇ Nirmal Singh Bhangoo ਹੁਣਾਂ ਦਾ ਨਾਮ ਵੱਡਾ ਬਣਦਾ ਗਿਆ। ਜਦੋਂ Nirmal Singh Bhangoo ਹੋਣੀ ਇੱਕ ਕੰਪਨੀ ਚਲਾ ਰਹੇ ਸੀ ਤਾਂ ਉਸ ਸਮੇਂ ਦੌਰਾਨ ਲੋਕਾਂ ਦੇ ਵਿੱਚ ਵੀ ਇੱਕ ਚੰਗਾ ਅਸਰ ਰਸੂਖ ਉਹਨਾਂ ਦਾ ਬਣਿਆ ਹੋਇਆ ਸੀ। ਜਦੋਂ ਪਿੰਡ ਅਟਾਰੀ ਦੀ ਗੱਲ ਕਰਦੇ ਹਾਂ ਤਾਂ ਪਿੰਡ ਅਟਾਰੀ ਦੇ ਵਿੱਚ ਇਹਨਾਂ ਦਾ ਡੇਅਰੀ ਦਾ ਕੰਮ ਸੀ। ਤਾਂ ਕਿਹਾ ਜਾਂਦਾ ਹੈ ਕਿ ਮੰਨਦੇ ਨੇ ਲੋਕ ਕਿ ਉਹ ਉਸ ਸਮੇਂ ਦੌਰਾਨ ਨੇੜਲੇ ਪਿੰਡਾਂ ਦੇ ਵਿੱਚ ਦੁੱਧ ਦਾ ਕੰਮ ਕਰਦੇ ਸੀ, ਦੁੱਧ ਸਾਇਕਲ ਤੇ ਵੇਚਣ ਜਾਇਆ ਕਰਦੇ ਸਨ। ਤਾਂ ਉਸ ਸਮੇਂ ਦੌਰਾਨ ਜਦੋਂ ਇਹਨਾਂ ਦੇ ਪਰਿਵਾਰਕ ਦਾ ਕੰਮ ਡੇਅਰੀ ਦਾ ਸੀ, ਉਸ ਤੋਂ ਬਾਅਦ ਇਹ ਚੰਡੀਗੜ੍ਹ ਜਿਹੜਾ ਸੀ ਉਹ ਸ਼ਿਫਟ ਹੋ ਗਏ। ਚੰਡੀਗੜ੍ਹ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਇਹ ਕਲਕੱਤੇ ਸੀ। ਕਲਕੱਤੇ ਜਾ ਕੇ ਇਹਨਾਂ ਨੇ ਵੱਖ-ਵੱਖ ਕੰਪਨੀਆਂ ਦੇ ਵਿੱਚ ਆਪਣਾ ਕੰਮ ਵੀ ਸ਼ੁਰੂ ਕੀਤਾ। ਇਸ ਦੌਰਾਨ ਉਹਨਾਂ ਨੇ LIC ਦੇ ਏਜੰਟ ਵੀ ਸੀ ਤੇ ਏਜੰਟ ਹੁੰਦਿਆਂ ਲੋਕਾਂ ਦੇ ਵਿੱਚ ਚੰਗਾ ਰੁਤਬਾ, ਚੰਗਾ ਅਸਰ ਰਸੂਖ ਵੀ ਬਣਾ ਲਿਆ। ਤਾਂ ਜਿਹੜੀਆਂ ਕਲਕੱਤੇ ਦੇ ਵਿੱਚ ਜਾ ਕੇ ਇਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਸੀ, ਵੱਖ-ਵੱਖ ਕੰਪਨੀਆਂ ਦੇ ਵਿੱਚ ਜਿਹੜਾ ਸੀ ਆਪਣਾ ਕੈਰੀਅਰ ਬਣਾਉਣ ਦੀ ਕੋਸ਼ਿਸ਼ ਕੀਤੀ, ਭਵਿੱਖ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੱਖ-ਵੱਖ ਕੰਪਨੀਆਂ ਜਿਹੜੀਆਂ ਸੀ ਉਹ ਸਮੇਂ-ਸਮੇਂ ਦੌਰਾਨ ਬੰਦ ਹੁੰਦੀਆਂ ਗਈਆਂ। ਤਾਂ ਉਹ ਜਿਹੜੀਆਂ ਕੰਪਨੀਆਂ ਸੀ ਜਦੋਂ ਬੰਦ ਹੋ ਗਈਆਂ ਤਾਂ ਉਸ ਤੋਂ ਬਾਅਦ Nirmal Singh Bhangoo ਹੁਣਾਂ ਨੇ ਆਪਣੀ ਪਰਲਸ ਗਰੁੱਪ ਜਿਹੜੀ ਸੀ ਕੰਪਨੀ ਸ਼ੁਰੂ ਕੀਤੀ, ਜਿਸ ਦੇ ਵਿੱਚ ਵੱਡੇ ਪੱਧਰ ਤੇ ਨਿਵੇਸ਼ਕਾਂ ਨੇ ਨਿਵੇਸ਼ ਕੀਤਾ ਤੇ ਉਸ ਦਾ ਇੱਕ ਵੱਡਾ ਕਾਰਨ ਸੀ ਕਿ ਉਹਨਾਂ ਵੱਲੋਂ ਇਹ ਲੋਕਾਂ ਨੂੰ ਲਾਲਚ ਦਿੱਤਾ ਜਾਂਦਾ ਸੀ ਕਿ 5 ਸਾਲਾਂ ਦੇ ਵਿੱਚ ਉਹਨਾਂ ਦੇ ਪੈਸੇ ਦੁੱਗਣੇ ਹੋ ਜਾਣਗੇ। ਤਾਂ ਉਹ ਪੈਸੇ ਜਿਹੜੇ ਸੀ ਦੁੱਗਣੇ ਤਾਂ ਨਹੀਂ ਹੋਏ, ਪਰ ਲੋਕਾਂ ਨੂੰ ਠੱਗੀ ਦਾ ਜ਼ਰੂਰ ਸ਼ਿਕਾਰ ਹੋਣਾ ਪੈ ਗਿਆ। ਤਾਂ ਜਦੋਂ Nirmal Singh Bhangoo ਹੋਣਾਂ ਦੇ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਆਲ ਇਨਵੈਸਟਰ ਸੇਫਟੀ ਆਰਗੇਨਾਈਜੇਸ਼ਨ ਬਣਾਉਣ ਵਾਲੇ ਨਿਵੇਸ਼ਕਾਂ ਦੇ ਧਰਨੇ ਤੇ ਰੋਸ ਮੁਜ਼ਾਹਰਿਆਂ 'ਚ ਦਾਅਵਾ ਕੀਤਾ ਸੀ ਵੱਖ-ਵੱਖ ਲੋਕਾਂ ਨੇ ਕਿ ਉਹਨਾਂ ਦੇ ਵੱਡੇ ਪੱਧਰ ਤੇ ਜਿਹੜੇ ਪੈਸੇ ਸੀ ਉਹ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੇ। ਤਾਂ ਇਸ ਬਾਬਤ ਇਹ ਲੋਕ ਜਿਹੜੇ ਸੀ ਉਹ ਧਰਨੇ ਪ੍ਰਦਰਸ਼ਨ ਲਗਾਤਾਰ ਕਰਦੇ ਰਹੇ ਤੇ ਅੱਜ ਵੀ ਉਹ ਜਾਰੀ ਨੇ। ਪਰ ਦੂਸਰੇ ਪਾਸੇ ਜਿਹੜੀਆਂ ਜਾਂਚ ਏਜੰਸੀਆਂ ਨੇ ਉਹਨਾਂ ਨੇ ਵੀ ਇਸ ਦੇ ਵਿੱਚ ਜਿਹੜੀ ਜਾਂਚ ਪੜਤਾਲ ਕੀਤੀ ਸੀ ਤੇ ਉਸ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆਈਆਂ ਸੀ। ਤਾਂ ਭੰਗੂ ਦੀਆਂ ਚਿੱਟ ਫੰਡ ਸਕੀਮਾਂ ਜ਼ਰੀਏ 5.5 ਕਰੋੜ ਤੋਂ ਵੱਧ ਨਿਵੇਸ਼ਕਾਰਾਂ ਤੋਂ ਕਰੀਬ 45,000 ਕਰੋੜ ਰੁਪਏ ਦੀ ਠੱਗੀ ਮਾਰਨ ਦਾ ਦੋਸ਼ ਸੀ ਤੇ ਪਰ ਜਿਹੜੇ ਨਿਵੇਸ਼ਕ ਨੇ ਉਹਨਾਂ ਦੇ ਮੁਤਾਬਕ 60,000 ਦੀ ਜਿਹੜੀ ਆ 60,000 ਕਰੋੜ ਦੀ ਜਿਹੜੀ ਆ ਉਹ ਠੱਗੀ ਵੱਜੀ ਆ। ਹੁਣ ਤੱਕ 21 ਲੱਖ ਨਿਵੇਸ਼ਕਾਂ ਨੂੰ ਉਹਨਾਂ ਦੀ ਰਾਸ਼ੀ ਜਿਹੜੀ ਆ ਉਹ ਵਾਪਸ ਮਿਲ ਚੁੱਕੀ ਹੈ ਤੇ ਅਜੇ ਬਹੁਤ ਸਾਰੇ ਲੋਕ ਰਹਿੰਦੇ ਨੇ। ਪਰਲਸ ਗਰੁੱਪ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਜਾਮ ਕੀਤੀਆਂ ਗਈਆਂ ਨੇ, ਉਹਨਾਂ ਨੂੰ ਵੇਚ ਕੇ ਨਿਵੇਸ਼ਕਾਂ ਨੂੰ ਜਿਹੜੇ ਆ ਉਹ ਪੈਸੇ ਜਿਹੜੇ ਮੋੜ ਦਿੱਤੇ ਗਏ ਨੇ ਤੇ ਜੇ ਅਜੇ ਮੋੜੇ ਵੀ ਜਾ ਰਹੇ ਨੇ। ਤਾਂ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਜਦੋਂ ਨਿਗਰਾਨੀ ਹੇਠ ਜਿਹੜੀ ਜਸਟਿਸ ਲੋਧਾ ਕਮੇਟੀ ਬਣਾਈ ਗਈ ਸੀ ਤਾਂ ਆਲ ਇੰਡੀਆ ਇਨਵੈਸਟਰ ਜਿਹੜੀ ਸੀ ਆਰਗੇਨਾਈਜੇਸ਼ਨ ਉਹਨਾਂ ਨੇ ਧਰਨੇ ਤੇ ਮੁਜ਼ਾਹਰਿਆਂ ਰਾਹੀਂ ਇਹ ਦਾਅਵਾ ਵੀ ਕੀਤਾ ਸੀ ਕਿ ਜਿਹੜੇ ਬਹੁ ਗਿਣਤੀ ਨਿਵੇਸ਼ਕ ਉਹਨਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ। ਤਾਂ ਉਸ ਤੋਂ ਬਾਅਦ ਜਿਹੜੇ ਅਜੇ ਤੱਕ ਵੀ ਧਰਨੇ ਰੋਸ ਮੁਜ਼ਾਹਰੇ ਲਗਾਤਾਰ ਉਹ ਜਾਰੀ ਨੇ। ਤਾਂ ਉਹਨਾਂ ਨੇ ਕਿਹਾ ਕਿ ਹੁਣ ਤੱਕ 21 ਲੱਖ ਜਿਹੜੇ ਨਿਵੇਸ਼ਕ ਸੀ ਜਿਨ੍ਹਾਂ ਨੂੰ 19,000 ਰੁਪਏ ਦਾ ਛੋਟਾ ਨਿਵੇਸ਼ ਕੀਤਾ ਸੀ ਜਿਹੜੇ ਲੋਕਾਂ ਨੇ, ਉਹਨਾਂ ਨੂੰ ਹੀ ਸਿਰਫ ਇਹ ਪੈਸੇ ਮਿਲੇ ਨੇ ਤੇ ਇਸ ਤੋਂ ਵੱਡੀ ਰਾਸ਼ੀ ਵਾਲੇ ਜਿਹੜੇ ਲੋਕ ਸੀ, ਨਿਵੇਸ਼ਕ ਸਨ, ਉਹਨਾਂ ਨੂੰ ਅਜੇ ਤੱਕ ਪੈਸੇ ਨਹੀਂ ਮਿਲੇ। ਤਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਵੇਲੇ ਵੀ Nirmal Singh Bhangoo ਹੋਣਾਂ ਦਾ ਜਿਵੇਂ ਕਿ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਉਸ ਸਮੇਂ ਦੌਰਾਨ ਉਹਨਾਂ ਨੇ ਕਬੱਡੀ ਟੂਰਨਾਮੈਂਟਾਂ ਦੇ ਲਈ 35 ਕਰੋੜ ਰੁਪਏ ਜਿਹੜੇ ਸੀ ਉਹ ਖਰਚ ਕੀਤੇ ਸੀ ਤੇ ਇਸ ਤੋਂ ਬਾਅਦ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਹੋਟਲ ਆਪਣੇ ਸੀ ਉਹਨਾਂ ਦੀ ਮਸ਼ਹੂਰੀ ਦੇ ਲਈ ਪ੍ਰਸਿੱਧ ਕ੍ਰਿਕਟਰ ਜਿਹੜੇ ਸੀ ਬ੍ਰੈਟ ਲੀ, ਉਹਨਾਂ ਨੂੰ ਵੀ ਬੁਲਾਇਆ ਸੀ ਤੇ ਉਸ ਦੇ ਲਈ ਵੀ ਉਹ ਚਰਚਾ ਦਾ ਵਿਸ਼ਾ ਬਣੇ ਸੀ। ਤਾਂ ਇਸ ਦੌਰਾਨ ਜਿਹੜੇ ਨੇ ਭੰਗੂ ਗੋਲਫ ਲੀਗਸ ਤੋਂ ਇਲਾਵਾ ਸੁਪਰ ਫਾਈਟ ਲੀਗਸ ਵੀ ਟੀਮਾਂ ਤੇ ਵੀ ਜਿਹੜਾ ਸੀ ਉਹ ਪੈਸਾ ਲਗਾਉਂਦੇ ਰਹੇ ਨੇ। ਪਰਲ ਚਿੱਟ ਫੰਡ ਘੁਟਾਲਾ ਸਾਹਮਣੇ ਆਉਣ ਮਗਰੋਂ ਕੈਦ ਦੌਰਾਨ ਉਹ ਜੇਲ੍ਹ ਦੀ ਥਾਂ ਮੁਹਾਲੀ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਵੀ ਦਾਖਲ ਰਹੇ ਨੇ। ਕਾਫੀ ਲੰਮਾ ਸਮਾਂ ਉਹਨਾਂ ਦਾ ਅਸਰ ਰਸੂਖ ਰਿਹਾ ਹੈ ਤੇ ਉਸ ਤੋਂ ਬਾਅਦ ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ 'ਚ ਵੀ ਸ਼ਿਫਟ ਕਰ ਦਿੱਤਾ ਗਿਆ ਸੀ। ਤਾਂ ਜਦੋਂ ਇਹਨਾਂ ਬਾਰੇ ਗੱਲਬਾਤ ਹੁੰਦੀ ਹੈ ਤਾਂ 1970ਵਿਆਂ ਦੇ ਅਖੀਰ ਵਿੱਚ ਉਹ ਕਲਕੱਤਾ ਗਏ ਸੀ ਤੇ ਜਿੱਥੇ ਉਸਨੇ ਪਹਿਲਾਂ ਪੀਅਰਲੈਸ ਚਿੱਟ ਫੰਡ ਕੰਪਨੀ ਵਿੱਚ ਕੰਮ ਕੀਤਾ, ਮਗਰੋਂ ਗੋਲਡਨ ਫੋਰੈਸਟ ਇੰਡੀਆ ਲਿਮਟਿਡ ਤੋਂ ਚਿੱਟ ਫੰਡ ਕਾਰੋਬਾਰ ਦੀਆਂ ਜਿਹੜੀਆਂ ਸੀ ਉਹ ਬਾਰੀਕੀਆਂ ਸਿੱਖ ਲਈਆਂ। ਤਾਂ ਜਦੋਂ ਇਹ ਕੰਪਨੀਆਂ ਬੰਦ ਹੋ ਗਈਆਂ ਤਾਂ ਉਸ ਤੋਂ ਬਾਅਦ ਭੰਗੂ ਨੇ 1980 ਦੇ ਵਿੱਚ ਪਰਲਜ਼ ਗੋਲਡਨ ਫੋਰੈਸਟ ਲਿਮਟਿਡ ਬਣਾਈ, ਜਿਸ ਨੇ ਨਿਵੇਸ਼ ਬਦਲੇ ਮੋਟੇ ਮੁਨਾਫੇ ਦਾ ਵਾਅਦਾ ਕੀਤਾ ਸੀ, ਜਿਸ ਦੇ ਵਿੱਚ ਨਿਵੇਸ਼ਕਾਰ ਲਗਾਤਾਰ ਧੱਸਦੇ ਚਲੇ ਗਏ ਤੇ ਬਹੁਤ ਰਾਸ਼ੀ ਜਿਹੜੀ ਉਹ ਵੱਡੇ ਪੱਧਰ ਤੇ ਉਹਦੀ ਗਿਣਤੀ ਹੋ ਗਈ। ਅਜਿਹੇ ਦੇ ਵਿੱਚ 1982 ਚ ਉਸਨੇ ਆਪਣੀ ਪਰਲਜ਼ ਐਗਰੋਟੈਕ ਕਾਰਪੋਰੇਸ਼ਨ ਲਿਮਟਿਡ ਸ਼ੁਰੂ ਕੀਤੀ ਤੇ 2010 ਤੋਂ ਪਹਿਲਾਂ ਤੱਕ ਨਿਵੇਸ਼ਕਾਂ ਨੂੰ ਉਸ ਦਾ ਮੁਨਾਫਾ ਸਮੇਂ ਸਿਰ ਜਿਹੜਾ ਸੀ ਉਹ ਮਿਲਦਾ ਰਿਹਾ ਸੀ, ਜਿਸ ਦੇ ਕਰਕੇ ਲੋਕਾਂ ਦਾ ਵਿਸ਼ਵਾਸ ਵੀ ਬਣਦਾ ਰਿਹਾ। ਪਰ ਇਸ ਮਗਰੋਂ ਅਦਾਇਗੀ 'ਚ ਦੇਰੀ ਨਾਲ ਨਿਵੇਸ਼ਕਾਂ 'ਚ ਜਦੋਂ ਬੇਚੈਨੀ ਵਧਣ ਲੱਗੀ ਤਾਂ ਇਹ ਮਾਮਲਾ ਲਗਾਤਾਰ ਲਟਕਦਾ ਰਿਹਾ ਤੇ ਲੋਕਾਂ 'ਚ ਹਾਹਾਕਾਰ ਮਚਣੀ ਸ਼ੁਰੂ ਹੋ ਗਈ ਸੀ। ਤਾਂ ਸਾਲ 2014 ਵਿੱਚ ਨਿਵੇਸ਼ਕਾਂ ਵੱਲੋਂ ਪਹਿਲੀ FIR Gwalior ਦੇ ਵਿੱਚ ਜਿਹੜੀ ਉਹ ਦਰਜ ਕਰਵਾਈ ਗਈ ਸੀ, ਜਦੋਂ ਉਹਨਾਂ ਨੂੰ ਬਣਦਾ ਪੈਸਾ ਉਹ ਨਹੀਂ ਸੀ ਦਿੱਤਾ ਗਿਆ। ਤਾਂ ਜਿੱਥੇ ਚਿੱਟ ਫੰਡ ਕੰਪਨੀਆਂ ਤੇ ਪਾਬੰਦੀ ਜਿਹੜੀ ਸੀ ਉਹ ਲਾਈ ਗਈ ਸੀ। ਤਾਂ ਇਸ ਦੌਰਾਨ Nirmal Singh Bhangoo, ਜਿਨ੍ਹਾਂ ਦੀ ਧਰਮ ਪਤਨੀ ਅਜੇ ਵੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ, ਤਾਂ Nirmal Singh Bhangoo ਇੱਕ ਵੱਡਾ ਨਾਮ ਹੈ। ਤਾਂ ਕਦੇ ਵੀ ਕਿਸੇ ਨੇ ਸੋਚਿਆ ਸੀ ਕਿ ਉਹ ਦੇਸ਼ ਦੇ ਵਿੱਚ ਇਸ ਚਰਚਾ ਦੇ ਲਈ ਕਦੇ ਜਾਣੇ ਜਾਣਗੇ, ਜਿਸ ਦੇ ਵਿੱਚ ਉਹਨਾਂ ਦੀਆਂ ਸੁਰਖੀਆਂ ਬਟੋਰਨਗੇ। ਪਰ Nirmal Singh Bhangoo ਦੇ ਅੰਤ ਤੋਂ ਬਾਅਦ ਜਿਹੜੇ ਨਿਵੇਸ਼ਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਤਰੀਕੇ ਦਾ ਜ਼ਰੂਰ ਡਰ ਰਿਹਾ ਹੈ ਕਿ ਜਿਨ੍ਹਾਂ ਨੇ ਪੈਸਾ ਨਿਵੇਸ਼ ਕੀਤਾ ਸੀ ਉਹਨਾਂ ਨੂੰ ਇੱਕ ਆਸ ਉਮੀਦ ਸੀ ਕਿ ਉਹਨਾਂ ਦੇ ਪੈਸੇ ਵਾਪਸ ਮੁੜਨਗੇ। ਪਰ ਜਾਣਕਾਰਾਂ ਦਾ ਇਹ ਮੰਨਣਾ ਹੈ ਕਿ ਜਦੋਂ ਵੀ ਜਿਹੜਾ ਕੰਪਨੀ ਦਾ ਮਾਲਕ ਜੇਕਰ ਉਸ ਦੀ ਮੌਤ ਹੋ ਜਾਂਦੀ ਤਾਂ ਉਸ ਤੋਂ ਬਾਅਦ ਕੰਪਨੀ ਜਿਹੜੀ ਆ ਉਹ ਪੈਸੇ ਦੇਣਦਾਰ ਹੋਵੇਗੀ, ਕੰਪਨੀ ਵੱਲੋਂ ਪੈਸੇ ਦਿੱਤੇ ਜਾਣਗੇ। ਜੇਕਰ ਕੰਪਨੀ ਪੈਸੇ ਨਹੀਂ ਦਿੰਦੀ ਤਾਂ ਉਸ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਸ ਨੂੰ ਵੇਚਿਆ ਜਾਵੇਗਾ ਤੇ ਜੇਕਰ ਕਿਸੇ ਦੀ ਨਿੱਜੀ ਪੈਸਾ ਕਿਸੇ ਨੇ ਲਿਆ ਹੋਇਆ ਤੇ ਉਸ ਦੀ ਨਿੱਜੀ ਜਿਹੜੀ ਜਾਇਦਾਦ ਆ ਉਹ ਵੇਚ ਕੇ ਉਸ ਨਿਵੇਸ਼ਕਾਰ ਨੂੰ ਪੈਸੇ ਦਿੱਤੇ ਜਾਣਗੇ। ਤਾਂ ਜਿਹੜੇ ਜਾਣਕਾਰ ਮੰਨਦੇ ਨੇ ਕਿ ਅਜੇ ਵੀ ਲੋਕਾਂ ਨੂੰ ਬੇਚੈਨ ਹੋਣ ਦੀ ਲੋੜ ਨਹੀਂ ਆ, ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ ਤੇ ਜਿਹੜੀ ਵੀ ਉਹ Nirmal Singh Bhangoo ਤੇ ਮੌਤ ਤੋਂ ਬਾਅਦ ਜਿਹੜੀ ਕੰਪਨੀ ਆ ਉਸ ਦੇ ਵੱਲੋਂ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ ਜਾਂ ਮਿਲਣ ਦੀ ਸੰਭਾਵਨਾ ਉਹ ਬਣੀ ਰਹੇਗੀ। ਤਾਂ ਕਹਿਣ ਤੋਂ ਭਾਵ ਹੈ ਕਿ ਇੱਕ ਦੋਧੀ ਦੇ ਸਫ਼ਰ ਤੋਂ ਸ਼ੁਰੂ ਕਰਨ ਵਾਲੇ Nirmal Singh Bhangoo ਅੱਜ 1.83 ਲੱਖ ਕਰੋੜ ਦੇ ਜਿਹੜੇ ਉਹ ਮਾਲਕ ਬਣ ਗਏ ਤੇ ਉਸ ਦੇ ਪਿੱਛੇ ਵੱਖ-ਵੱਖ ਚਿੱਟ ਫੰਡ ਕੰਪਨੀਆਂ ਦਾ ਇੱਕ ਵੱਡਾ ਹੱਥ ਸੀ, ਜਿਸ ਤਰੀਕੇ ਨਾਲ ਉਹਨਾਂ ਨੇ ਉਹ ਕੰਮ ਸ਼ੁਰੂ ਕੀਤਾ ਸੀ, ਲੋਕਾਂ ਦੀਆਂ ਆਸਾਂ ਅਤੇ ਉਮੀਦਾਂ ਮੁੜ ਵਿਸ਼ਵਾਸ ਉਹਨਾਂ ਦਾ ਹਾਸਲ ਕੀਤਾ ਤੇ ਵਿਸ਼ਵਾਸ ਹਾਸਲ ਕਰਨ ਤੋਂ ਬਾਅਦ ਅੱਜ ਉਹ ਜੇਲ੍ਹ ਦੇ ਵਿੱਚ ਸੀ ਤੇ ਜੇਲ੍ਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਹੈ। ਕੁਝ ਨਵਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨਪ੍ਰੀਤ ਸਿੰਘ ਆਜ਼ਾਦ ਨੂੰ ਦਿਓ ਇਜਾਜ਼ਤ। ਧੰਨਵਾਦ।